ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਇਸ ਸਾਲ ਜਿਵੇਂ ਝੋਨੇ ਦੀ ਜਿਵੇਂ ਪੂਸਾ ਵੈਰਾਈਟੀਆਂ ਬੰਦ ਹੋਣ ਕਰਕੇ ਜਿਵੇਂ ਮੂੰਗੀ ਦੀ ਬਿਜਾਈ ਬਹੁਤ ਹੋਈ ਆ। ਪਹਿਲਾਂ ਵੀ ਆਪਾਂ ਮੂੰਗੀ ਤੇ ਕਈ ਵੀਡੀਓ ਪਾ ਚੁੱਕੇ ਆ। ਤੇ ਇੱਕ ਨਾ ਮੂੰਗੀ ਦੇ ਵਿੱਚ ਆਪਾਂ ਨੂੰ ਆਮ ਤੌਰ ਤੇ ਪੱਠਿਆਂ ਦੀ ਦਿੱਕਤ ਬਹੁਤ ਆ ਜਾਂਦੀ ਹੈ, ਜਿਵੇਂ ਨਦੀਨ ਜਿਹੜਾ ਹੋ ਜਾਂਦਾ ਹਰਾ, ਬਾਅਦ ਚ ਆਪਾਂ ਉਹਦੇ ਤੋਂ ਡਰਦੇ ਵੀ ਕਈ ਵੀਰ ਕਹਿੰਦੇ ਵੀ ਨਦੀਨ ਜ਼ਿਆਦਾ ਹੋ ਗਿਆ, ਵਾਹ ਦਿਓ। ਮੇਰੇ ਪਿੰਡ ਵੀ ਕਈਆਂ ਨੇ ਵਾਹੀ ਆ ਮੂੰਗੀ ਵੀ ਨਦੀਨ ਜ਼ਿਆਦਾ ਹੋ ਗਿਆ, ਪਰ ਮੈਂ ਕੁਝ ਕੁ ਵੀਰਾਂ ਨੂੰ ਇਹ ਗੱਲ ਦਾ ਨਹੀਂ ਪਤਾ ਹੁੰਦਾ ਵੀ ਕੱਖ ਹਰੇ ਹੋਏ ਤੋਂ ਵੀ ਮਾਰਨ ਵਾਸਤੇ ਮੂੰਗੀ ਤੇ ਸਪਰੇਅ ਹੋ ਜਾਂਦੀ ਹੈ। ਆਪਾਂ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ। ਆਹ ਤੁਸੀਂ ਦੇਖ ਰਹੇ ਹੋ, ਆਹ ਪੱਠੇ ਹਰੇ ਹੋਏ ਵੇ ਸੀ ਇਹਦੇ 'ਚ, ਤੇ ਆਹ ਮੂੰਗੀ ਨੂੰ ਵੇਖ ਲਓ, ਕੁਛ ਨਹੀਂ ਕਿਹਾ, ਬਿਲਕੁਲ ਸਹੀ ਖੜੀ ਆ, ਫਲ ਚੱਕੀ ਜਾਂਦੀ ਆ ਤੇ ਜਮਾਂ ਸੁਕਾਤਾ। ਇਹਦੇ ਵਾਸਤੇ ਕਿਹੜੀ ਸਪਰੇਅ ਕੰਮ ਕਰਦੀ ਆ, ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਫਰੰਟ ਤੇ ਆਪਾਂ ਫੋਟੋ ਲੱਗੀ ਵੀ ਆ, ਆਪਾਂ ਸਿੰਜੈਂਟਾ ਕੰਪਨੀ ਦਾ 1 ਲੀਟਰ ਆਉਂਦਾ। ਵੈਸੇ ਉਹ ਦੁਕਾਨਦਾਰ ਕਹਿੰਦੇ ਆ ਵੀ 2.5 ਕਿੱਲੇ ਜਾਂ 3 ਕਿੱਲਿਆਂ ਤੇ ਲੀਟਰ ਪਾਓ, ਤੇ ਦੁਕਾਨਦਾਰ ਸਰ ਹਮੇਸ਼ਾ ਆਪਦੇ ਸਿਰ ਇਹ ਚੀਜ਼ ਦੀ ਵਰੋਂ ਨਹੀਂ ਲੈਂਦਾ ਹੁੰਦਾ, ਕਿਉਂਕਿ ਮੂੰਗੀ ਇੱਕ ਸੋਹਲ ਵੈਰਾਈਟੀ ਹੁੰਦੀ ਆ ਤੇ ਇਹਨੂੰ ਜੇ ਆਪਾਂ ਕਹਿ ਦਈਏ ਵੀ ਥੋੜ੍ਹੀ ਜਿਹੀ ਦਿੱਕਤ ਆ ਗਈ ਜਾਂ ਥੋੜ੍ਹੀ ਜਿਹੀ ਗਲਤੀ ਨਾਲ ਹੀ ਇਹ ਖਤਮ ਹੋ ਜਾਂਦੀ ਹੈ, ਤੇ ਥੋੜ੍ਹੀ ਜਿਹੀ ਗਲਤੀ ਸਮਝਦਾਰੀ ਨਾਲ ਹੀ ਇਹ ਬਣ ਜਾਂਦੀ ਹੁੰਦੀ ਹੈ। ਸੋ ਮੈਂ ਇੱਕ ਰਿਸਕ ਲੈ ਕੇ ਵੇਖਿਆ ਸੀਗਾ। ਪਹਿਲਾਂ ਅਸੀਂ ਦੁਕਾਨਦਾਰੀ ਦੇ ਹਿਸਾਬ ਨਾਲ, ਜਿਵੇਂ ਦੁਕਾਨਦਾਰ ਕਹਿੰਦੇ ਸੀਗੇ, ਉਹਨਾਂ ਨੇ ਸਾਨੂੰ 1 ਲੀਟਰ ਦਿੱਤਾ ਸੀ, 2 ਕਿੱਲਿਆਂ ਤੇ ਲੀਟਰ ਪਾਇਆ, ਢਾਈਆਂ ਕਿੱਲਿਆਂ ਤੇ ਪਾਇਆ, ਢਾਈਆਂ ਤੇ ਉਹਨਾਂ ਨੇ ਕਿਹਾ ਸੀ, ਢਾਈਆਂ ਤੇ ਪਾਇਆ ਸੀ, ਤੇ ਉਹਨੇ ਕੰਮ ਨਹੀਂ ਕੀਤਾ, ਇੱਕਦਮ ਕੇਰਾਂ ਰੋਕਿਆ ਪੱਠਿਆਂ ਨੂੰ, ਰੋਕ ਕੇ ਤੇ ਦੁਬਾਰਾ ਚੱਲ ਪਏ। ਤੇ ਫਿਰ ਅਸੀਂ 1 ਲੀਟਰ ਹੋਰ ਲਿਆਂਦਾ ਤੇ ਉਹ ਅਸੀਂ 1.5 ਕਿੱਲੇ ਤੇ ਪਾਤਾ ਲੀਟਰ, ਤੇ ਮੂੰਗੀ ਨੂੰ ਉਹਨੇ ਕੁਛ ਨਹੀਂ ਕਿਹਾ ਤੇ ਪਰ ਪੱਠਿਆਂ ਦੀ ਜੜ ਖਤਮ ਕਰਤੀ। ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ। ਤੇ ਜੇਕਰ ਇਹ ਪੱਠੇ ਪਹਿਲਾਂ ਵੇਖਦਾ ਸੀਗਾ ਤਾਂ ਮੇਰਾ ਆਪਦਾ ਖੁਦ ਦਾ ਮਨ ਇਹ ਕਹਿੰਦਾ ਸੀਗਾ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਵੀ ਵਾਹੁਣੀ ਪਊ। ਆਹ ਵੇਖੋ ਕਿੰਨਾ ਦਵਾਈ ਅਸਰ ਕਰ ਰਹੀ ਹੈ। ਆਹ ਦੇਖੋ, ਬਿਲਕੁਲ ਹੀ ਸੁੱਕ ਗਿਆ। ਇਹ ਤੁਹਾਨੂੰ ਹੋਰ ਵੀ ਦਿਖਾਉਣਾ ਤੇ ਆਹ ਵੱਟਾਂ ਵੁੱਟਾਂ ਤੇ ਵੀ ਜਿਹੜਾ ਸੀਗਾ ਬਿਲਕੁਲ ਸਾਫ਼ ਕਰਤੀ, ਇਕੱਲੀ ਮੂੰਗੀ ਖੜੀ ਆ ਤੇ ਮੂੰਗੀ ਦੀ ਗਰੋਥ ਰੁਕੀ ਨਹੀਂ ਗੀ, ਕਿਉਂਕਿ ਜਿਹੜਾ ਧਰਤੀ ਦਾ ਅਸਰ, ਮਿੱਟੀ ਦਾ ਅਸਰ ਜਿਹੜਾ ਤੱਤ ਇਹਨੇ ਲੈਣੇ ਸੀ ਪੱਠਿਆਂ ਨੇ, ਉਹ ਮੂੰਗੀ ਨੂੰ ਲੱਗ ਗਏ ਤੇ ਮੂੰਗੀ ਦੀ ਗਰੋਥ ਥੋੜ੍ਹੀ ਜਿਹੀ ਜ਼ਿਆਦਾ ਹੀ ਹੋਈ ਆ, ਘਟੀ ਨਹੀਂ। ਬਾਕੀ ਦਿਨੋਂ ਦਿਨ ਹੁਣ ਤਾਂ ਮੂੰਗੀ ਜਿਵੇਂ ਕਹਿੰਦੇ ਹੋ ਬਸ ਚੜ੍ਹਾਈਆਂ ਤੇ ਹੀ ਆ ਹੁਣ ਤਾਂ।
ਸੋ ਮੈਂ ਤੁਹਾਡੇ ਨਾਲ ਤੁਹਾਨੂੰ ਦੱਸਿਆ ਸੀਗਾ ਵੀ ਸਿੰਜੈਂਟਾ ਕੰਪਨੀ ਦੀ ਆ ਫਫੀ ਫਲੈਕਸ ਦਵਾਈ ਆਉਂਦੀ ਆ ਤੇ ਉਹ ਦਵਾਈ ਤੁਸੀਂ ਲਿਆ ਕੇ ਛਿੜਕ ਸਕਦੇ ਹੋ ਜੇਕਰ ਤੁਹਾਡੇ ਮੂੰਗੀ ਦੇ ਵਿੱਚ ਪੱਠੇ। ਕਿਸੇ ਗੱਲੋਂ ਘਬਰਾਓ ਨਾ ਵੀ ਜਾਂ ਮੂੰਗੀ ਦਾ ਨੁਕਸਾਨ ਕਰ ਦੂ, ਮੂੰਗੀ ਦਾ ਬਿਲਕੁਲ ਨੁਕਸਾਨ ਨਹੀਂ ਕਰਦੀ। ਆਪਾਂ ਆਮ ਤੌਰ 'ਤੇ ਆਪਾਂ ਨੂੰ ਆਦਤ ਹੁੰਦੀ ਆ ਮੱਥਿਆਂ 'ਤੇ ਦੂਰੀ ਮਾਰ ਦਿੰਦੇ ਹਾਂ ਦਵਾਈ, ਅਸੀਂ ਮੱਥਿਆਂ 'ਤੇ ਦੂਰੀ ਵੀ ਮਾਰੀ ਆ, ਕਿਤੇ ਮੱਥੇ 'ਤੇ ਜਾਂ ਕਿਤੇ ਭੋਰਾ ਵੀ ਦੌਗੀ ਨਹੀਂ ਪਾਈ ਇਹਨੇ। ਸੋ ਇਸ ਲਈ ਵੀ ਪੱਠਿਆਂ ਦੇ ਡਰ ਤੋਂ ਕੋਈ ਵੀ ਮੇਰਾ ਵੀਰ ਮੂੰਗੀ ਨਾ ਵਾਹਵੇ, ਕਿਉਂਕਿ ਤਕਰੀਬਨ ਤਕਰੀਬਨ ਜਿਵੇਂ ਹੁਣ ਮੇਰੀ ਮੂੰਗੀ ਨੂੰ 37 38 ਦਿਨ ਹੋ ਗਏ ਆ। ਜੇ ਇੱਥੇ ਜਾ ਕੇ ਆਪਾਂ ਕੋਈ ਜੱਟ ਜ਼ਿਮੀਂਦਾਰ ਨੂੰ ਫਸਲ ਵਾਹੁਣੀ ਪੈਂਦੀ ਆ ਤੇ ਮੈਂ ਖੁਦ ਵੀ ਇਹ ਚੀਜ਼ ਮਹਿਸੂਸ ਕਰ ਸਕਦਾ ਵੀ ਕਿੰਨਾ ਕੁ ਦੁੱਖ ਦਰਦ ਹੁੰਦਾ, ਕਿਉਂਕਿ ਮੇਰੇ ਨਾਲ ਵੀ ਇੱਕ ਵਾਰ ਹੋਈ ਸੀਗੀ ਵੀ ਝੋਨੇ ਦੀ ਸਿੱਧੀ ਬਿਜਾਈ ਕਰਕੇ, ਸਾਰੀ ਝੋਨੇ ਦੀ ਸਿੱਧੀ ਬਿਜਾਈ ਪੱਠਿਆਂ ਕਰਕੇ ਵਾਹੁਣੀ ਪੈ ਗਈ ਸੀ ਮੈਨੂੰ ਤੇ ਕੁਛ ਚੂਹਿਆਂ ਦਾ ਕਰਕੇ। ਤੇ ਉਦੋਂ ਦਰਦ ਹੁੰਦਾ ਸੀਗਾ ਵੀ ਇੰਨਾ ਇੰਨਾ ਤੇਲ ਬਾਲ ਕੇ, ਇੰਨਾ ਬੀਜ ਪਾ ਕੇ, ਰੇਹ ਪਾ ਕੇ ਤੇ ਹੁਣ ਵਾਹੁਣੀ ਪੈਂਦੀ ਹੈ। ਸੋ ਇਸ ਲਈ ਇਹ ਜਾਣਕਾਰੀ ਦੱਸ ਰਿਹਾ ਤੁਹਾਨੂੰ ਕਿ ਪੱਠਿਆਂ ਦੇ ਡਰ ਤੋਂ ਕੋਈ ਵੀ ਵੀਰ ਮੂੰਗੀ ਨਾ ਵਾਹਵੇ ਤੇ ਪੱਠਿਆਂ ਦਾ ਇਲਾਜ ਮੂੰਗੀ ਦਾ ਹੈਗਾ। ਆਹ ਵੇਖੋ, ਬਿਲਕੁਲ ਸੁੱਕੀ ਜਾ ਰਿਹਾ। ਬਸ ਇਹਦਾ ਇੱਕ ਇੰਨਾ ਕੁ ਹੈਗਾ ਵੀ ਸਪਰੇਅ ਕਰਕੇ 2-3 ਦਿਨ ਪਾਣੀ ਨਾ ਲਾਇਆ ਜਾਵੇ, ਪਾਣੀ ਲਾ ਕੇ ਸਪਰੇਅ ਕਰ ਦਿਓ। ਵੈਸੇ ਤਾਂ ਮੂੰਗੀ ਨੂੰ ਪਾਣੀ ਬਹੁਤ ਘੱਟ ਹੀ ਲੱਗਦਾ, ਪਰ ਮੇਰੀ ਬਿੱਡਾਂ 'ਤੇ ਬੀਜੀ ਕਰਕੇ ਤੁਸੀਂ ਯਕੀਨ ਮੰਨਿਓ ਵੀ 6-7 ਪਾਣੀ ਲਾ ਚੁੱਕਿਆ ਮੈਂ। ਤੇ ਹੋ ਸਕਦਾ ਵੀ ਇੱਕ ਪਾਣੀ ਹੋਰ ਵੀ ਵੱਧ ਲੱਗ ਜਾਂਦਾ ਜੇਕਰ ਮੈਨੂੰ ਪਾਣੀ ਦੀ ਪ੍ਰੋਬਲਮ ਨਾ ਹੁੰਦੀ। ਥੋੜ੍ਹਾ ਜਿਹਾ ਵਾਹਣ ਜ਼ਿਆਦਾ ਬੀਜ ਲਿਆ ਤੇ ਟਰਾਂਸਫਾਰਮ ਦਾ ਥੋੜ੍ਹੀ ਜਿਹੀ ਦਿੱਕਤ ਆ ਗਈ ਸੀਗੀ, ਤਾਂ ਕਰਕੇ ਇੱਕ ਪਾਣੀ ਹਜੇ ਵੀ ਘੱਟ ਲੱਗਿਆ ਮੂੰਗੀ ਨੂੰ, ਕਿਉਂਕਿ ਬਿੱਡਾਂ ਵਾਲੀ ਮੂੰਗੀ ਆ, ਇਹ ਪਾਣੀ ਨਾਲ ਮਰਦੀ ਨਹੀਂ ਗੀ। ਜਿਹੜੀ ਆਪਾਂ ਦੂਸਰੀ ਆ ਮੂੰਗੀ ਤੇ ਉਹਦੇ ਮੁਕਾਬਲੇ ਤਾਂ ਜੇ ਆਪਾਂ ਕਹਿ ਦਈਏ 100% ਹੀ ਕਾਮਯਾਬ ਆ, ਬਹੁਤ ਜ਼ਿਆਦਾ ਕਾਮਯਾਬ ਚੀਜ਼ ਆ ਇਹ। ਤੇ ਬੈੱਡ ਮੇਰੇ ਹਿਸਾਬ ਨਾਲ ਆਪਾਂ ਅਲੱਗ ਤੋਂ ਇੱਕ ਵੀਡੀਓ ਬਣਾਵਾਂਗੇ, ਤੇ ਕਿਉਂਕਿ ਮੇਰੇ ਗੁਆਂਢ ਨਾਲ ਹੀ ਇੱਕ ਚਾਰਾਂ ਸਾਈਡਾਂ 'ਚ ਮੂੰਗੀ ਬੀਜੀ ਵੀ ਆ, ਬੈੱਡ ਤੇ ਚਾਰ ਸਾਈਡ ਨੇ ਇਹਦੇ, ਮੇਰੇ ਤਿੰਨ ਸਾਈਡ ਨੇ, ਤੇ ਮੇਰੇ ਹਿਸਾਬ ਨਾਲ ਵੀ ਤਿੰਨ ਸਾਈਡ ਆ ਜਿਹੜੇ ਉਹ ਜ਼ਿਆਦਾ ਕਾਮਯਾਬ ਆ ਚਾਰਾਂ ਸਾਈਡਾਂ ਦੇ ਮੁਕਾਬਲੇ। ਬਾਕੀ ਅੱਡੋ ਅੱਡੀ ਪਸੰਦ ਹੁੰਦੀ ਆ ਤੇ ਤੁਹਾਨੂੰ ਉਹਦੇ ਤੇ ਅਲੱਗ ਵੀਡੀਓ ਬਣਾ ਕੇ ਬਸ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਇਹ ਸੀ ਜਾਣਕਾਰੀ ਆਪਣੀ ਪੱਠਿਆਂ ਬਾਬਤ। ਸੋ ਧੰਨਵਾਦ ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਬੰਦੇ ਦਾ ਹੌਸਲਾ ਬਣਿਆ ਰਹਿੰਦਾ। ਤੇ ਚੈਨਲ ਕਰ ਲਓ ਸਬਸਕ੍ਰਾਈਬ, ਅੱਗੇ ਵੀ ਚੈਨਲ ਸਬਸਕ੍ਰਾਈਬ ਕਰਨ ਲਈ ਜ਼ਰੂਰ ਕਿਹਾ ਕਰੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਆ ਕਰੋ। ਸੋ ਧੰਨਵਾਦ ਦੋਸਤੋ।